ਜਪ ਲੋ ਜੀ ਸਤਨਾਮ ਵਾਹਿਗੁਰੂ, ਜਪ ਲੋ ਜੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਜਪ ਲੋ ਜੀ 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਜਪ ਲੋ ਜੀ ਸਤਨਾਮ ਵਾਹਿਗੁਰੂ, ਜਪ ਲੋ ਜੀ ਸਤਨਾਮ ਵਾਹਿਗੁਰੂ, ਜਪ ਲੋ ਜੀ ਸਤਨਾਮ ਵਾਹਿਗੁਰੂ ਜੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਹੈ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਨ ਤਿਸ ਜਨ ਕੋ ਸਦਾ ਨਮਸਕਾਰ। ਵਾਹਿਗੁਰੂ। ਐਸੇ ਮਹਾਂਪੁਰਖਾਂ ਦੀ, ਐਸੇ ਬ੍ਰਹਮ ਗਿਆਨੀਆਂ ਦੀ ਵਡਿਆਈ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਗੁਰਬਾਣੀ ਦੇ ਵਿੱਚ ਕਰਦੇ ਨੇ। ਕਹਿੰਦੇ ਭਾਈ ਧੰਨ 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 ਜਨ ਆਇਆ। ਉਹ ਰੱਬ ਦੇ ਪਿਆਰਿਆਂ ਦਾ ਇਸ ਸੰਸਾਰ ਤੇ ਆਣਾ ਧੰਨ, ਰਹਿਣਾ ਧੰਨ ਅਤੇ ਜਾਣਾ ਧੰਨ। ਵਾਹਿਗੁਰੂ। ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਤੇ ਨਾਮ ਜਪਾਇਆ। ਤਾਂ।